ਸਾਨੂੰ ਐ ਲੱਗਾ ਜੀ ਸਾਡੀਆਂ 10 ਨੰਬਰ ਵਾਰਡ ਦੀਆਂ ਕੁਝ ਗਲੀਆਂ ਤੋੜ ਕੇ ਹੋਰ ਵਾਰਡ 'ਚ ਪਾ ਰਹੇ ਨੇ। ਅਸੀਂ ਭਾਈਚਾਰਾ ਸਾਰਾ ਇਕੱਠਾ, ਅਸੀਂ ਸਾਰੀ 10 ਨੰਬਰ ਦੀ ਵੋਟ ਅਸੀਂ ਨਾ ਵੜਨ ਦੇਵਾਂਗੇ ਵੋਟ ਵਾਲੇ ਨੂੰ, ਨਾ ਵੋਟ ਪਾਵਾਂਗੇ, ਬਾਈਕਾਟ ਕਰਾਂਗੇ ਜੇ ਸਾਡੀ ਵਾਰਡ ਅੱਡ ਤੋੜਤੀ। ਮੈਂ ਰਾਮ ਸਿੰਘ ਜਥੇਦਾਰ ਬੋਲ ਰਿਹਾ ਮੁਹੱਲੇ ਦਾ। ਮੇਰੇ ਮਗਰ ਪਬਲਿਕ ਆ, ਜੇ ਅਸੀਂ ਭੁੱਖ ਹੜਤਾਲ ਵੀ ਰੱਖਣ ਲੱਗੀ ਤਾਂ ਵੀ ਮੈਂ ਰੱਖੂੰਗਾ। ਅਸੀਂ ਵਾਰਡ ਨਹੀਂ ਟੁੱਟਣ ਦਿੰਦੇ। ਸਾਡੀ ਵਾਰਡ, ਮਾਂ ਭੈਣ, ਸਾਡੀਆਂ ਬਜ਼ੁਰਗ, ਸਾਡੇ ਮਾਂ-ਬਾਪ ਸਾਰੇ ਇਸੇ ਦੇ ਵਿੱਚ ਵਸਦੇ ਨੇ। ਇਹ ਸਾਨੂੰ ਲਹਿਦਾ ਕਰਦੇ ਨੇ। ਜੇ ਸਰਕਾਰ ਹੋ ਗਈ ਤਾਂ ਸਾਡੇ ਨਾਲ ਇਹ ਜ਼ੁਲਮ ਕਿਉਂ ਹੋ ਰਿਹਾ?
ਵੀਰ ਜੀ, ਜਿੱਦਾਂ ਦੇ ਅਸੀਂ ਵਸਨੀਕ ਹਾਂ 10 ਨੰਬਰ ਵਾਰਡ ਦੇ, ਸਾਡਾ ਸ਼ੁਰੂ ਤੋਂ ਹੀ ਇਹ ਵਾਰਡ 10 ਨੰਬਰ ਰਿਹਾ ਹੈ। ਹੁਣ ਇਹਨੂੰ ਤੋੜ ਕੇ 5 ਨੰਬਰ ਵਾਰਡ ਦੇ ਵਿੱਚ ਡਿਵਾਈਡ ਕੀਤਾ ਜਾ ਰਿਹਾ ਹੈ, ਜੋ ਕਿ ਸਾਡੇ ਸਾਰੇ ਪ੍ਰੂਫ, ਆਈਡੀ ਵਗੈਰਾ, ਆਧਾਰ ਕਾਰਡ ਵਗੈਰਾ ਇਹ 10 ਨੰਬਰ ਵਾਰਡ ਦੇ ਬਣੇ ਹੋਏ ਨੇ। ਸਾਰੇ ਲੋਕਾਂ ਦੇ ਬੱਚੇ ਵੱਖ-ਵੱਖ ਥਾਵਾਂ ਤੇ ਪੜ੍ਹਦੇ ਨੇ, ਵਿਦੇਸ਼ਾਂ 'ਚ ਪੜ੍ਹਦੇ ਨੇ, ਉਹ ਆਪਦੇ ਆਈਡੀ ਪ੍ਰੂਫ ਕਿੱਥੋਂ ਚੇਂਜ ਕਰਾਉਣਗੇ? ਤੇ ਨੰਬਰ 2, ਜਿਹੜੇ ਉਹਨਾਂ ਦੇ ਸਰਟੀਫਿਕੇਟਾਂ 'ਚ ਵਾਰਡ ਨੰਬਰ ਨੇ, ਉਹ ਕਿੱਥੋਂ ਚੇਂਜ ਕਰਵਾਏ ਜਾਣਗੇ? ਸਾਡੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਕਿ ਸਾਡਾ ਵਾਰਡ 10 ਨੰਬਰ ਹੀ ਰੱਖਿਆ ਜਾਵੇ। ਅਗਰ ਇਹ ਵਾਰਡ ਤੋੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਅਸੀਂ ਭੁੱਖ ਹੜਤਾਲ ਵੀ ਕਰਾਂਗੇ ਤੇ ਕਿਸੇ ਵੀ ਵੋਟਰ ਨੂੰ, ਵੋਟ ਮੰਗਣ ਵਾਲੇ ਨੂੰ ਵਾਰਡ 'ਚ ਵੜਨ ਨਹੀਂ ਦੇਵਾਂਗੇ। ਸਾਡੀ ਪੁਰਜ਼ੋਰ ਮੰਗ ਹੈ, ਸਾਡਾ ਵਾਰਡ 10 ਨੰਬਰ ਹੀ ਰਹਿਣ ਦਿੱਤਾ ਜਾਵੇ। ਅਸੀਂ ਬਰਖਲਾਫ ਹਾਂ। ਅਗਰ ਇਸ ਵਾਰਡ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਅਸੀਂ ਜੋ ਕੁਝ ਹੋਇਆ ਉਹ ਕਰਕੇ ਰਹਾਂਗੇ।